ਇੱਥੋਂ ਫੜੀ ਰੱਖੀ ਬਾ, ਉਹ ਨਾ ਜਾ, ਉੱਥੇ ਪਿੱਛੇ, ਪਿੱਛੇ ਹੋ ਜਾ, ਉੱਥੇ ਹੋ ਜਾ ਪਿੱਛੇ। ਅਸੀਂ ਵਿੱਚ ਦੀਂਹਦੇ ਹੋਈਏ, ਫੋਰ ਹੋ ਜਾ ਪਿੱਛੇ, ਉੱਥੇ ਹੋ ਜਾ, ਪਰੇ, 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 ਉੱਧਰ।
ਉੱਪਰ।
ਮਗਰ ਨੂੰ ਚੱਲ।
ਉੱਥੇ ਡੰਡੀ ਆ। ਹਾਂ, ਦੇ ਫੁੱਟ ਆਉਂਦੀ ਆ।
ਆਉਂਦੀ ਆ।
ਮੂੰਹ ਬੰਨੂਗਾ। ਠੀਕ ਆ ਫਿਰ।
ਠੀਕ ਆ। ਮੇਰੇ ਬੇਟਾ ਮੂੰਹ ਨਾ।
ਚੁੱਪ, ਚੁੱਪ, ਤੁਸੀਂ ਬੋਲੋ ਨਾ, ਬੋਲੋ ਨਾ। ਉਵੇਂ ਭਰਿਆ ਜਾਣਾ।
ਆ ਜਾਣਾ ਹੁਣ।
ਹਾਂ, ਬੱਚਾ।
ਉਹਦੇ ਵਿੱਚ ਆ ਜਾਣਾ। ਐ ਠੀਕ ਆ, ਗੰਢ ਜਿਹੀ ਮਾਰ।
ਚੰਨੀ ਦਾ ਆ ਜਾ ਉਰੇ।
ਓਏ ਆਇਆ ਚੰਨਿਆ, ਬੋਤਾ ਚੋਰੀ ਦਾ ਕਿੱਥੇ ਬੰਨ੍ਹਿਆ? ਉਹ ਵੇਖੋ ਜੀ, ਵੇਖੋ, ਇਹ ਕਿਹਨੂੰ ਪੁੱਛ ਕੇ ਤੋੜਨ ਲੱਗੇ ਆ ਜੀ?
ਓ ਯਾਰ, ਸਾਗ ਲੈਣਾ, ਰੁਕ ਯਾਰ।
ਉਹ ਸਾਗ ਪਤੰਦਰਾ ਮਸਾਂ ਰੇਹ ਸਿੱਟਿਆ, ਬੀਜਿਆ, ਕੀਤਾ ਸਭ ਕੁਛ, ਤੂੰ ਐਂ ਤੋੜ ਕੇ ਸਿੱਧਾ ਹੀ ਲੈ ਚੱਲ।
ਦੋ ਤਾਂ ਰੁੱਗ ਤੋੜਨੇ ਆ ਯਾਰ।
ਓ ਬਾਬੇ, ਮਿਹਨਤ ਥੋੜ੍ਹੀ ਆਉਂਦੀ ਆ।
ਮਿਹਨਤ ਕਿੰਨੀ ਆ, ਸਾਰੀ ਦਿਹਾੜੀ
ਮਿਹਨਤ ਦਾ ਤਾਂ ਚੱਲ ਕੋਈ ਨਹੀਂ, ਜੇ ਮੈਂ ਤਾਂ ਯਾਰ, ਮੈਂ ਕਿਹੜਾ ਲੈ ਜਾਣਾ ਵਾ ਗੱਡਾ।
ਉਹ ਮਹਾਰਾਜ।
ਐਂ ਕਰਦੇ ਆ ਯਾਰ, ਜਿਵੇਂ ਮੈਂ ਗੱਡਾ ਲੈ ਜਾਣਾ
ਸਾਰੀ ਦਿਹਾੜੀ ਅਸੀਂ ਇੱਥੇ ਮਿਹਨਤ ਕਰਦੇ ਆ, ਦੇਖ ਲੈ ਕੀ ਹਾਲ ਹੋਇਆ ਸਾਡਾ।
ਮੈਂ ਕਹਿੰਦਾ ਆਹ ਗੁੱਡ ਲਾ, ਉਹ ਗੁੱਡ ਲਾ, ਇਹਦੇ ਚ ਰੇਹ ਸਿੱਟ ਦੇ, ਪਾਣੀ ਵਾਲਾ। ਬਾਬਾ ਜੀ, ਤੁਸੀਂ ਤਾਂ ਕਹਿ ਹੀ ਦਿੱਤਾ ਹੀ ਬਸ।
ਬਈ ਹਾਂ।
ਹੱਦ ਹੋ ਗਈ ਭਾਣੇ, ਆਮ ਯਾਰ ਜ਼ਿਮੀਂਦਾਰਾਂ ਦੇ ਖੇਤੋਂ ਚੋਂ ਲਿਜਾਈਦਾ, ਕੋਈ ਨਹੀਂ ਕੁਛ ਕਹਿੰਦਾ, ਤੁਸੀਂ ਆ ਯਾਰ ਜਿਹੜੇ ਇੱਕ ਗਲ ਪੈ ਗਏ ਟੁੱਟ ਕੇ।
ਅਸੀਂ ਤਾਂ ਮਸਾਂ ਲਾਈ ਆ।
ਇਹਦਾ ਭਰਾਵਾ ਮਸਾਂ ਹੁਣ।
ਆਹ ਦੇਖ ਲਾ।
ਹੈਂ?
ਆਹ ਸਾਰੇ ਲਸਣ ਗੁੱਡਣਾ, ਸਾਰਾ ਕੁਝ ਕਰਨਾ।
ਇਹ ਗੁੱਡਣਾ ਤਾਂ ਹੈਗਾ, ਮੈਂ ਵੀ ਮੰਨਦਾ ਵੀ ਤੁਸੀਂ ਗੁੱਡਣਾ ਵਾ, ਤੇ ਦੂਜਾ ਐ ਯਾਰ, ਐ ਤਾਂ ਕੁਛ ਨਹੀਂ ਹੁੰਦਾ ਹੁੰਦਾ ਜਿਵੇਂ ਤੁਸੀਂ ਕਰਦੇ ਆ, ਯਾਰ ਤੁਸੀਂ ਤਾਂ ਗਲ ਹੀ ਪੈ ਗਏ ਟੁੱਟ ਕੇ ਆ ਕੇ।
ਤੂੰ ਪੁੱਛ ਹੀ ਲੈਂਦਾ।
ਹੈਂ?
ਪੁੱਛ ਹੀ ਲੈਂਦਾ।
ਪੁੱਛ ਲੈਂਦਾ ਮਾੜਾ ਜਿਹਾ ਚੰਨੇ ਬਾਈ ਤੋਂ।
ਪੁੱਛ ਕੇ ਦੀ ਤੋੜਨ ਦਿੰਨੇ ਆ?
ਉਹ ਮਹਾਰਾਜ, ਤੋੜ ਫੇਰ ਤਾਂ ਲੈ ਜਾਂਦੇ ਜਿੰਨਾ ਮਰਜ਼ੀ ਤੁਸੀਂ।
ਹੁਣ ਤੁਸੀਂ ਹੋਰ ਦੱਸੋ ਮੈਨੂੰ ਗੱਲ ਵੀ ਮੈਂ ਤੋੜ ਲਾਂ ਕਿ ਨਾ ਤੋੜਾਂ?
ਉਹ ਮਹਾਰਾਜ ਜੀ, ਹੁਣ ਤੋੜਨਾ ਫਿਰ ਜਦੋਂ ਆ ਹੀ ਵੜੇ ਹੋ, ਤੋੜ ਲਓ ਫਿਰ।
ਠੀਕ ਆ, ਠੀਕ ਆ, ਤੋੜ ਲਾਂ?
ਤੋੜ ਲਓ ਮਹਾਰਾਜ, ਤੋੜ ਲਓ ਜੇ ਤੋੜਨਾ ਹੁਣ।
ਨਾ, ਜੇ ਤੁਸੀਂ ਗਰੀਬ ਗੁਰਬਾ ਹੁੰਦਾ, ਤੁਸੀਂ ਉਹਦੇ ਨਾਲ ਐਂ ਕਰਦੇ ਆ ਖੇਤਾਂ 'ਚ?
ਨਹੀਂ, ਨਹੀਂ ਮਹਾਰਾਜ, ਉਹਦੇ ਨਾਲ ਨਹੀਂ ਕਰਦੇ ਬਾਬਾ ਜੀ ਅਸੀਂ।
ਪੁੱਛਦੇ ਆ।
ਸਾਡੇ ਕਿਹੜਾ ਭਰਾਵੋ ਖੇਤ ਆਪਣੇ ਕੋਠਿਆਂ ਤੇ ਵੀ ਜਾਂ ਤੁਹਾਡੇ ਖੇਤਾਂ ਚੋਂ ਲੈ ਜਾਣਾ। ਤੇ ਤੁਸੀਂ ਯਾਰ ਐਂ ਜੇ ਉਹਨੇ ਤੁਸੀਂ ਗਲ ਪੈ ਜਾਂਦੇ ਆ, ਤੇ ਊਂ ਜੇ ਚੋਰੀ ਤੋੜੇ, ਚੋਰੀ ਵੀ ਨਹੀਂ ਤੋੜ ਦਿੰਦੇ। ਤੇ ਊਂ ਤੁਹਾਨੂੰ ਪੁੱਛਦੇ ਆ, ਕਹਿੰਦੇ ਸਾਡਾ ਕਿਤੇ ਇੱਥੇ ਯਾਰ ਰੇਹ ਪਾਇਆ, ਕੂੜਾ ਪਾਈ, ਪਾਣੀ ਲਾਉਂਦੇ ਆ, ਆਹ ਕਰਦੇ ਆ।
ਭਰਾਵਾ।
ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ।
ਜਾਂਦਾ ਉਹਨੂੰ ਤਾਂ ਕਹਿੰਦੇ ਆ ਧਨੀਆ ਵੀ ਲੈ ਜਾਓ ਜੀ, ਸਬਜ਼ੀ ਵੀ ਲੈ ਜਾਓ, ਉਹਨੂੰ ਨਹੀਂ ਜਵਾਬ ਦਿੰਦੇ ਅਸੀਂ।
ਚੋਰੀ ਲੱਗ ਗਿਆ।
ਹਾਂ।
ਉਹ ਚੋਰੀ ਨਹੀਂ ਯਾਰ, ਮੈਂ ਤਾਂ ਤੁਹਾਡੀ, ਮੇਰਾ ਹੁਣ ਐਂ ਜੀ ਕਰਦਾ ਵੀ ਨਾ ਹੀ ਲਿਜਾਵਾਂ, ਇਹੋ ਜਿਹਾ ਤਾਂ ਸਾਗ ਖਾਧਾ ਹੈ।
ਐ ਨਾ ਕਰ ਯਾਰ, ਫਿਰ ਸਾਡਾ ਵੀ ਦਿਲ ਨਹੀਂ ਲੱਗਣਾ ਗਾ। ਹੁਣ ਲੈ ਜਾ ਤੂੰ ਜਿਹੜਾ ਕੋ ਰੁੱਖ ਲਿਜਾਉਣਾ ਮੈਂ ਹੁਣ।
ਹਾਂ, ਜਾਵੇ ਨਾ ਬਈ।
ਦੇਖ ਲਓ,
ਨਹੀਂ, ਨਹੀਂ ਮਹਾਰਾਜ, ਇਹੋ ਜਿਹਾ ਦਿਲ ਨਹੀਂ ਸਾਡਾ, ਸਾਡਾ ਦਿਲ ਬੇਪਰਵਾਹ ਵਾ।
ਤਾਂ ਫਿਰ ਇਉਂ ਕਰੋ, ਫਿਰ ਹੁਣ ਬਾਈ ਜਿੰਨਾ ਮੈਨੂੰ ਤੁਸੀਂ ਰੋਕਿਆ, ਓਨਾ ਕੁ ਮੇਰੇ ਨਾਲ ਤਾਂ ਤੁੜਾਓ ਫਿਰ, ਹੁਣ ਮਾੜਾ ਮੋਟਾ ਕਰਾਓ ਯਾਰ ਕੋਈ।
ਚਲੋ ਜੀ, ਤੁੜਾ ਦਿਆਂਗੇ। ਓ ਆ ਜਾਓ, ਦੇ ਲਓ
ਪਾਲਕ ਤੋੜ ਦਿਓ ਥੋੜ੍ਹੀ ਜਿਹੀ, ਤੇ ਨਾਲੇ ਮੈਨੂੰ ਦੂਜਾ ਉੱਥੋਂ ਮੇਥੀ ਤੋੜ ਦਿਓ। ਤੇ ਚੱਲ ਇੰਨਾ ਹੀ ਬਹੁਤ ਆ ਯਾਰ।
ਜਿਹੜੇ ਤੁਰੇ ਹੀ ਆਉਂਦੇ ਆ ਬਾਈ।
ਯਾਰ ਵੇਖ, ਆਪਣੀ ਬਾਣੀ ਸੀ ਪਤੰਦਰੋ, ਤੁਸੀਂ ਤਾਂ ਬਾਣੀ ਵੀ ਗਾਲਤੀ ਯਾਰ।
ਉਹ ਬਾਣੀ ਤਾਂ ਹੈਗਾ, ਤੂੰ ਪੁੱਛਦਾ।
ਲੈ, ਪੁੱਛਦਾ, ਚੱਲ ਕੋਈ ਨੀ, ਮੈਂ ਕਿਹਾ ਆਪਣੇ ਆਪ ਦੇ ਹੀ ਆ, ਘਰ ਦੇ ਬੰਦੇ ਆ ਤੁਸੀਂ ਯਾਰ।
ਉਹ ਘਰ ਦੇ
ਤੁਸੀਂ ਤਾਂ ਐਂ ਲੱਗ ਹੈਗੇ ਆ, ਟੁੱਟ ਕੇ ਗਲ ਪੈ ਗਏ।
ਉਹ ਤਾਂ ਹੈ, ਤਾਂ ਹੈ ਘਰ ਦੇ।
ਹੈਂ?
ਪੁੱਛੋ ਤਾਂ ਸਹੀ।
ਲੈ ਯਾਰ, ਹੱਦ ਹੋ ਗਈ, ਉਹੀ ਟੁੱਟ ਕੇ ਹੀ ਗਲ ਪੈ ਗਏ ਜਮਾਂ ਯਾਰ, ਇਹੋ ਜਿਹੀ।
ਅਸੀਂ ਨਾ ਹੁੰਦੇ।
ਹੈਂ?
ਸਾਨੂੰ ਕੀ ਪਤਾ ਕੌਣ ਆ?
ਕੌਣ ਤਾਂ ਨਹੀਂ, ਤੁਹਾਨੂੰ ਇੰਨਾ ਤਾਂ ਪਤਾ ਹੀ ਆ ਵੀ ਬੰਦਾ ਇੱਥੇ ਰੋਜ਼ ਆਉਂਦਾ ਅੱਗੇ।
ਓਏ ਇੱਥੇ ਅਸੀਂ ਕੋਲੇ ਫਿਰਦੇ ਆ ਤੇਰੇ ਵਾਲੇ।
ਹੈਂ?
ਅਸੀਂ ਇੱਧਰ ਫਿਰਦੇ, ਤੂੰ ਪੁੱਛ ਬਾਈ, ਮੈਂ ਅਸੀਂ ਤੋੜ ਕੇ ਦਿੰਦਾ ਤੈਨੂੰ।
ਤੋੜ ਕੇ, ਚੱਲ ਹੁਣ ਤੋੜ ਦਿਓ ਬਾਪੂ। ਹੁਣ ਤੁਸੀਂ ਮੇਰਾ ਬੇਇੱਜ਼ਤੀ ਤਾਂ ਤੁਸੀਂ ਉੱਡ ਗਏ, ਬੇਇੱਜ਼ਤੀ ਤਾਂ ਤੁਸੀਂ ਮੇਰੀ ਉੱਡ ਗਈ ਕਰਤੀ। ਹੈਂ, ਮੈਂ ਤਾਂ ਯਾਰ ਹੁਣ ਤਾਂ ਐਂ ਜੀ ਕਰਦਾ ਵੀ ਖਨੀ ਇਹ ਗਲੇ ਤੋਂ ਥੱਲੇ ਹੋਊ ਖਨੀ ਨਹੀਂ। ਹਾਂ, ਹੋ ਦੇਖ ਲਓ, ਹੋ ਬਾਈ, ਉਹ ਟੁੱਟ ਗਈ ਲੈ, ਸੋਟਾ ਚੱਕੀ ਫਿਰਦਾ ਲੱਗਦਾ ਸੀ ਬਈ।
ਸੋਟਾ ਨਹੀਂ ਬਾਬਾ ਜੀ, ਇਹ ਤਾਂ ਮੈਂ ਇਧਰੋਂ ਕੋਈ ਜੀਵ ਜੰਤ ਵੀ ਹੁੰਦਾ ਮਾੜਾ ਮੋਟਾ, ਇਹ ਤਾਂ ਪੈਲੀ ਆ ਹੁਣ। ਆ ਇੱਥੇ
ਪਤੰਦਰੋ ਦੀ ਤੁਸੀਂ ਤਾਂ ਐਂ ਆ ਗਏ ਟੁੱਟ ਕੇ ਜਿਵੇਂ ਯਾਰ ਪਤਾ ਨਹੀਂ ਕਿੱਥੋਂ ਨਿਕਲੇ ਏਡੀ ਦੀ, ਮੈਂ ਕਿਹਾ ਕੋਈ ਹੈ ਹੀ ਨਹੀਂ ਖੇਤ।
ਹੈ ਕਿਉਂ ਨਹੀਂ, ਇੱਥੇ ਸਾਰੇ ਹੀ ਆ। ਆ ਭੂਕਾਂ ਵਾਲੇ ਗੰਢੇ ਵੀ ਤੋੜ ਕੇ ਦੇਵਾਂਗੇ ਤੁਹਾਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੁਣ ਲੈ ਜਾਓ ਤੁਸੀਂ, ਹੁਣ ਤੜਕਾ ਟਕਾ ਕੇ ਲਾਇਓ ਨਾ, ਸਾਨੂੰ ਵੀ ਖਵਾ ਜਿਓ।
ਵਾਹ ਮਿੱਤਰੋ, ਜੇ ਐਂ ਪਤਾ ਹੁੰਦਾ ਚੱਲ ਵੀ ਚੱਲ ਆਪਾਂ ਯਾਰ ਕੋਈ ਵੀ ਚੱਲ ਆਪਦੇ ਬੰਦੇ ਹੀ ਆਪਾਂ ਬਾਈ ਪੁੱਛ ਲੈਂਦੇ।
ਹਾਂਜੀ।
ਹੁਣ ਮੈਂ ਤਾਂ ਆਪਦੇ ਕਰਕੇ ਨਹੀਂ ਪੁੱਛਿਆ।
ਮਹਾਰਾਜ।
ਹੈਂ?
ਓਏ ਆਹੀ ਖੇਲਾ ਸੀ ਇੰਨਾ ਕੁ ਪੁੱਛਣ ਦਾ।
ਓਏ ਆ ਚੱਲ ਕੋਈ ਨਹੀਂ, ਗਲਤੀ ਹੋ ਗਈ, ਆਪਾਂ ਤਾਂ ਕਹਿੰਦੇ ਗਲਤੀ ਹੋ ਗਈ। ਚੱਲ ਹੁਣ ਤੁਸੀਂ, ਚੱਲ ਹੁਣ ਤੋੜ ਦਿਓ ਯਾਰ, ਤੋੜ ਦਿਓ, ਤੋੜ ਦਿਓ। ਕੋਈ ਨਹੀਂ, ਗਲਤੀ ਹੋ ਗਈ ਬਾਈ, ਗਾਂਹ ਨੂੰ ਨਹੀਂ ਐਂ ਕਰਦੇ, ਗਾਂਹ ਨੂੰ ਨਹੀਂ ਕਰਦੇ।